ਫਤਿਹ ਸਾਂਝੀ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮਝਦਾ ਕਿ ਜਿਸ ਇਨਸਾਨ ਦੇ ਵਿੱਚ ਪੰਥ ਦਾ ਦਰਦ ਹੈ, ਉਸ ਦਿਲ ਦੇ ਵਿੱਚ Punjab ਦਾ ਦਰਦ ਤੋਂ ਹੋਏ ਬਿਨਾਂ, ਦਰਦ ਨੂੰ ਸਮਝੇ ਬਿਨਾਂ ਪੰਥ ਦਾ ਦਰਦ ਸਮਝਿਆ ਨਹੀਂ ਜਾ ਸਕਦਾ। ਜੇ Punjab ਡੁੱਬਦਾ ਹੈ ਤੇ ਨਾਲ ਹੀ ਜਿਹੜੀ ਸਿੱਖੀ ਪਾਪੂਲੇਸ਼ਨ ਹੈ, ਉਹ ਡੁੱਬਦੀ ਹੈ। ਮਸਲੇ ਬਹੁਤ ਗੰਭੀਰ ਹੈ। ਮੈਂ ਤਾਂ ਅੱਜ ਤੱਕ ਇਹ ਕੋਸ਼ਿਸ਼ ਕੀਤੀ ਹੈ ਕਿ ਜੇ ਕੋਈ ਮੈਂ ਐਜੂਕੇਸ਼ਨ ਨਾਲ ਚਾਲ ਸੀ, ਉੱਥੇ ਮੈਂ ਇੱਕ ਕਨਸੈਪਟ ਪੇਸ਼ ਕੀਤਾ ਸੀਗਾ, ਗੁਰੂ ਨਾਨਕ ਐਜੂਕੇਸ਼ਨ ਫੰਡ। ਜਿਸ ਤਰ੍ਹਾਂ ਯਹੂਦੀਆਂ ਦਾ ਐਜੂਕੇਸ਼ਨ ਫੰਡ ਹੈ, ਕ੍ਰੀਏਟ that fund. ਉਸ ਫੰਡ ਦੇ ਵਿੱਚੋਂ ਕੋਈ ਸਿੱਖ ਬੱਚਾ ਅਨਐਜੂਕੇਟਡ ਨਾ ਰਹਿ ਜਾਏ। ਲੇਕਿਨ ਅਨਫੋਰਚੂਨੇਟ ਹੈ ਕਿ ਉੱਥੇ ਗੁਰੂ ਨਾਨਕ ਦਾ ਨਾਮ ਲੱਗਾ ਹੋਇਆ, ਸਾਨੂੰ ਫੋਰਨ ਐਕਸਚੇਂਜ ਲੈਣ ਦੀ ਇਜਾਜ਼ਤ ਅੱਜ ਤੱਕ ਨਹੀਂ ਮਿਲੀ। ਫਿਰ ਵੀ ਸਾਡੇ 4 ਸੈਂਟਰ, ਟ੍ਰੇਨਿੰਗ ਸੈਂਟਰ ਜਾਂ ਸਾਨੂੰ ਕੋਚਿੰਗ ਸੈਂਟਰ ਚੱਲ ਰਹੇ ਨੇ, ਜਿਨ੍ਹਾਂ 'ਚ ਅਸੀਂ ਬੱਚਿਆਂ ਨੂੰ ਐਕਸਟਰਾ ਕੋਚਿੰਗ ਦੇ ਕੇ ਕਰਦੇ, ਬਹੁਤ ਸਾਰਾ ਕੰਮ ਹੋ ਰਿਹਾ, ਐਸੀ ਗੱਲ ਨਹੀਂ ਹੈ। ਪਰ ਮੇਰਾ ਕਹਿਣ ਤੋਂ ਮਤਲਬ ਇਹ ਹੈ ਕਿ ਐਜੂਕੇਸ਼ਨ ਇੱਕ ਬੇਸਿਕ ਚੀਜ਼ ਹੈ। ਸੋ ਇਹ ਮੈਂ ਉਹਨੂੰ ਕਿਹਾ ਵੀ ਜੇ ਤੁਸੀਂ ਇਹ ਇੱਕ ਫਾਰਮੂਲਾ ਲਾ ਦਿਓ ਵੀ ਸਿੱਖ ਜਿਹੜਾ ਉਹ ਅਨਪੜ੍ਹ ਨਹੀਂ ਹੋ ਸਕਦਾ, ਜਾਂ ਅਨਪੜ੍ਹ ਕਹਿ ਲਓ ਸਿੱਖ ਹੀ ਨਹੀਂ ਹੋ ਸਕਦਾ, ਕੰਮ ਖਤਮ ਹੋਇਆ। ਦੂਜਾ, ਅੱਜ ਸਿੱਖ ਦੇ ਹੱਥ ਦੇ ਵਿੱਚ ਸ਼ਰਾਬ ਦੀ ਗਲਾਸੀ ਉਨੀ ਭੈੜੀ ਲੱਗੇ ਜਿੰਨੀ ਸਿਗਰਟ ਲੱਗਦੀ ਹੈ। ਅੱਜ ਕੀ ਹੈ, ਪਾਰਟੀਆਂ ਨੇ ਉਹ ਯਾਰ ਤੂੰ ਸਿੱਖ ਹੋ ਕੇ ਨਹੀਂ ਪੀਂਦਾ, ਉਹ ਤੂੰ ਜੱਟ ਹੋ ਕੇ ਸ਼ਰਾਬ ਨਹੀਂ ਪੀਂਦਾ, ਐਜ਼ if ਸਾਡੇ ਵਾਸਤੇ ਇਹ ਜ਼ਰੂਰੀ ਹੋ ਗਿਆ। ਇਸ ਡਿਕਸ਼ਨ ਨੂੰ ਜੇ ਤੁਸੀਂ ਚੇਂਜ ਨਹੀਂ ਕਰੋਗੇ, ਉਨੀ ਦੇਰ ਗੱਲ ਨਹੀਂ ਬਣਦੀ। ਸੋ ਭਾਈ ਇੱਕੋ ਹੀ ਮੀਟਿੰਗ ਮੈਂ ਤਾਂ ਅਟੈਂਡ ਕੀਤੀ, ਦੂਜੀ ਤੇ ਮੈਨੂੰ ਸੱਦਿਆ ਨਹੀਂ। ਬਾਕੀ ਰਹਿ ਗਈ ਗੱਲ ਇਹਨਾਂ ਮੁੱਦਿਆਂ ਦੀ, ਉਸ ਦੇ ਵਿੱਚ ਮੈਂ ਡਾਕੂਮੈਂਟ ਦੇ ਵਿੱਚ ਐਜੂਕੇਸ਼ਨ ਨੂੰ ਵੀ ਡੀਲ ਕੀਤਾ, ਉਹਦੇ 'ਚ ਹੈਲਥ ਨੂੰ ਵੀ ਡੀਲ ਕੀਤਾ, ਉਹਦੇ 'ਚ ਇੰਡਸਟਰੀ ਨੂੰ ਵੀ ਡੀਲ ਕੀਤਾ, ਉਹ 'ਚ ਐਗਰੀਕਲਚਰ ਨੂੰ ਡੀਲ ਕੀਤਾ। ਕੰਪਲੀਟ ਲਿਸਟ ਹੈ ਵੀ ਕਿੱਦਾਂ ਅਸੀਂ Punjab ਨੂੰ ਰੀਸਰੈਕਟ ਕਰ ਸਕਦੇ ਹਾਂ।
ਉਸ ਦੀ ਸੌਫਟ ਕਾਪੀ ਮੈਂ ਸਾਰੀਆਂ ਪਾਰਟੀਆਂ ਦੇ ਹੈਡਸ ਨੂੰ ਭੇਜੀ। ਉਸ ਨੂੰ ਹਾਰਡ ਕਾਪੀ ਮੈਂ ਹੱਥੀਂ ਅਮਰਿੰਦਰ ਸਿੰਘ ਨੂੰ ਦੇ ਕੇ ਆਇਆ। ਕਿਸੇ ਨੇ ਪੁੱਛਿਆ ਵੀ ਡਾਕਟਰ ਸਾਹਿਬ ਨੇ ਇਹ ਕਰਤੀ ਕਿੱਥੇ ਲਿਖੀ? ਕਹਿੰਦਾ ਮੈਂ ਤਾਂ ਦੇਖੀ ਨਹੀਂ। ਕੀ ਕਰੋਗੇ ਤੁਸੀਂ? ਪ੍ਰੋਬਲਮ ਇਹ ਆ ਕਿਤੇ ਸੋਚਣ ਵਾਲੇ ਹੋਰ ਹੈ, ਕਰਨ ਵਾਲੇ ਹੋਰ ਹੈ। ਉਹ ਸੋਚਣ ਵਾਲਿਆਂ ਦੀ ਕਰਨ ਵਾਲਾ ਕੋਈ ਸੁਣਦਾ ਨਹੀਂ ਤੇ ਸੋਚਣ ਵਾਲਿਆਂ ਕੋਲ ਪਾਵਰ ਨਹੀਂ। ਇੱਥੇ ਪ੍ਰੋਬਲਮ ਆ ਕੇ ਅੜ ਜਾਂਦੀ। ਮੈਂ ਇੱਕ ਮਿਸਾਲ ਹੋਰ ਦੇਣਾ ਛੋਟਾ ਜਿਹਾ। ਮੈਨੂੰ ਪਾਲਮਪੁਰ ਤੋਂ ਸੱਦਿਆ ਗਿਆ ਇਹ ਕਹਿਣ ਲਈ ਉਹਦੇ ਬਾਰੇ ਵੀ ਤੁਹਾਡਾ ਜਿਹੜੀਆਂ ਮਲਟੀਨੈਸ਼ਨਲਸ ਨੇ ਉਹਨਾਂ ਨੂੰ ਆਉਣ ਦੇਣਾ ਕਿ ਨਹੀਂ ਦੇਣਾ, ਵੀ ਕੀ ਕਰਨਾ। ਹਾਈ ਫਾਈ ਮੀਟਿੰਗ ਹੋਈ ਸ਼ਿਵਾਲਿਕ ਹੋਟਲ ਦੇ ਵਿੱਚ, ਹੋਰ 150 ਪਾਲਿਸੀ ਮੇਕਰ ਬੈਠੇ ਸਾਰੇ। ਇੱਕ ਮਿਨਿਸਟਰ ਸਾਹਿਬ ਆ ਗਿਆ, ਮੈਂ ਨਾਂ ਨਹੀਂ ਲੈਣਾ ਉਹਨਾਂ ਦਾ। ਮੈਂ ਤਕਰੀਬਨ 1 ਘੰਟਾ ਜਸਟੀਫਾਈ ਕੀਤਾ ਵੀ ਅਗਰ ਆਉਣੀ ਆ ਤੇ ਇਹ ਐਕਸੈਪਟ ਹੋਣੀ ਚਾਹੀਦੀ, ਸਾਰਾ ਐਕਸਪਲੇਨ ਕੀਤਾ ਤੇ ਹੋਣੀ ਚਾਹੀਦੀ, ਬਜਾਏ ਜੋ ਕਿ ਡਿਸਕਸ਼ਨ ਹੋਵੇ। ਮਿਨਿਸਟਰ ਸਾਹਿਬ ਉੱਠੇ, ਕਹਿੰਦੇ ਜੀ ਡਾਕਟਰ ਸਾਹਿਬ ਨੇ ਸਾਨੂੰ ਇੰਨਾ ਵਿਸਤਾਰ ਦੇ ਨਾਲ ਸਮਝਾਇਆ, ਕਮਾਲ ਹੋ ਗਈ, ਆਪਾਂ ਕਸਮ ਖਾਈਏ ਵੀ ਆਪਾਂ ਇਹਨਾਂ ਨੂੰ ਇੰਟਰਨੈਸ਼ਨਲ ਨੂੰ ਆਉਣ ਨਹੀਂ ਦੇਣੀ। ਲਓ ਬਹਿ ਗਿਆ ਭੱਠਾ। ਮੈਂ ਲੋਕਾਂ ਵੱਲ ਦੇਖਾਂ, ਲੋਕ ਮੇਰੇ ਵੱਲ ਦੇਖਣ ਵੀ ਇਹ ਕੀ ਹੋਇਆ। ਸੋ ਆਹ ਸਿਚੁਏਸ਼ਨ ਹੈ ਸਾਡੀ, ਅਸੀਂ ਇੱਕ ਨਾ ਕੰਧਾਂ ਨਾਲ ਮੱਥਾ ਮਾਰ ਰਹੇ ਹਾਂ। ਔਰ ਉਹ ਜਿਹੜੀਆਂ ਨੇ, ਮੈਂ ਇੱਥੇ ਹੋਈ ਸੀ ਮੀਟਿੰਗ ਆਪਣੇ ਚੰਡੀਗੜ੍ਹ, ਹੰਸਪਾਲ ਜੀ ਨੇ ਕੀਤੀ ਸੀ, ਉਦੋਂ ਕਰਕੇ ਨਾ ਮੈਂ ਜਦ ਸਰ ਬੋਲਿਆ ਤੇ ਮਨਪ੍ਰੀਤ ਸਿੰਘ ਕਹਿਣ ਲੱਗਾ ਕਿ ਜੀ Punjab ਦੀਆਂ ਪ੍ਰੋਬਲਮਾਂ ਤਾਂ ਜਿਹੜਾ ਕੇਲਿਆਂ ਦੀ ਰੇਹੜੀ ਵਾਲੇ ਨੂੰ ਪਤਾ। ਮੈਂ ਕਿਹਾ ਬਿਲਕੁਲ ਠੀਕ ਹੈ। ਮੈਂ ਕਿਹਾ ਜੀ ਰੇਹੜੀ ਵਾਲੇ ਨੂੰ ਪਤਾ, ਮੋਚੀ ਨੂੰ ਵੀ ਪਤਾ, ਉੱਤੇ ਆਪਣੇ ਰਕਸ਼ੇ ਵਾਲੇ ਨੂੰ ਪਤਾ, ਮੰਗਤੇ ਨੂੰ ਵੀ ਪਤਾ, ਇਹਨਾਂ ਨੂੰ ਛੱਡੋ ਤੁਸੀਂ, ਮੈਂ ਕਿਹਾ ਤੁਹਾਨੂੰ ਵੀ ਪਤਾ, ਲੇਕਿਨ ਇਹਦਾ ਤੁਹਾਡੇ ਕੋਲ ਹੱਲ ਨਹੀਂ ਹੈ। ਉਹਦਾ ਆਨਸਰ ਕੀ ਆ ਉਹ ਤਾਂ ਕਿਸੇ ਸੁਣੋ, ਉਹਦੇ ਦਰਵਾਜ਼ੇ ਬੰਦ ਕਰਕੇ ਬਹਿ ਜਾਂਦੇ ਆ। ਸੋ ਇਹ ਹੈ ਪ੍ਰੋਬਲਮ ਸਾਡੀ, ਅਸੀਂ ਇੱਥੇ ਆ ਕੇ ਅੜ ਜਾਂਦੇ ਹਾਂ। ਹੁਣ ਤੁਸੀਂ ਮੈਂ ਹੁਣ ਜੇ ਤੱਕ ਕੱਲੀ ਕਰੀ ਲਵਾਂ ਤਾਂ ਸਪੀਕਰ ਸਾਹਿਬ ਬਹੁਤ ਟਾਈਮ ਲੱਗੇਗਾ, ਕਿਉਂਕਿ ਮੁੱਦੇ ਬਹੁਤ ਗੰਭੀਰ ਹੈ ਔਰ ਕੱਲਾ ਕੱਲਾ ਮੁੱਦਾ ਜਿਹੜਾ ਇਸ ਪੂਰੀ ਕਾਨਫਰੰਸ ਮੰਗਦਾ। ਇਹ ਤੋਂ ਪੁੱਛੋ ਤਾਂ ਮੈਂ ਜਿਹੜੇ ਮੁੱਦੇ ਤੁਸੀਂ ਕਹੋ ਮੈਂ ਇੱਕ ਨੂੰ ਲੈ ਕੇ ਚੱਲਣਾ ਕਿ ਸਾਰਾ ਟਾਈਮ ਇੰਨਾ ਨਹੀਂ ਹੋਣਾ। ਮੈਂ ਐਜੂਕੇਸ਼ਨ ਦੀ ਗੱਲ ਕਰਦਾ ਪਹਿਲਾਂ। ਇਹ ਮੰਨੀ ਹੋਈ ਚੀਜ਼ ਹੈ ਐਜੂਕੇਸ਼ਨਿਸਟ ਦੀ, ਸਾਈਕੈਟ੍ਰਿਸਟ ਦੀ, ਕਿ ਬੱਚੇ ਦੀ ਜਿਹੜੀ ਐਜੂਕੇਸ਼ਨ ਆ ਇਹ ਮਦਰ ਲੈਂਗੁਏਜ ਦੇ ਵਿੱਚ ਸਟਾਰਟ ਹੋਣੀ ਚਾਹੀਦੀ ਹੈ।
ਜਦੋਂ ਇੱਕ ਲੈਵਲ ਤੇ ਪਰਪੱਕ ਹੋ ਜਾਂਦਾ, ਉਹਦੇ ਵਾਸਤੇ ਦੂਜੀ ਲੈਂਗੁਏਜ ਨੂੰ ਸਮਝਣਾ ਬਹੁਤ ਸੌਖਾ ਹੈ। ਮੈਂ ਆਪਣੀ ਮਿਸਾਲ ਦਿੰਦਾ, ਮੈਂ 8ਵੀਂ ਜਮਾਤ ਤੱਕ ਅੰਗਰੇਜ਼ੀ ਨਹੀਂ ਪੜ੍ਹੀ, ਲੇਕਿਨ ਮੈਂ ਅੰਗਰੇਜ਼ਾਂ ਨੂੰ ਪੜ੍ਹਾਇਆ, ਸਾਰੀ ਉਮਰ ਅੰਗਰੇਜ਼ੀ 'ਚ ਕੰਮ ਕੀਤਾ। ਆਪਣੀ ਲੈਂਗੁਏਜ ਤੇ ਕਮਾਂਡ ਹੈ। ਦੂਸਰੀ ਲੈਂਗੁਏਜ ਜਦ ਮੈਂ ਸਿੱਖਦਾ, ਮੈਨੂੰ ਉਹਨਾਂ ਰੈਫਰੈਂਸ ਮਿਲ ਜਾਂਦੀ ਹੈ। ਮੈਨੂੰ ਫਾਰਸੀ ਬੋਲਣ, ਲਿਖਣ, ਪੜ੍ਹਨ 'ਚ ਕੋਈ ਤਕਲੀਫ ਨਹੀਂ, ਮੈਨੂੰ ਅੰਗਰੇਜ਼ੀ ਵਿੱਚ ਕੋਈ ਪ੍ਰੋਬਲਮ ਨਹੀਂ, ਮੈਂ ਹਿੰਦੀ ਨੂੰ ਵੀ ਮੂੰਹ ਮਾਰ ਲੈਣਾ, ਪੰਜਾਬੀ ਤਾਂ ਮੇਰੀ ਜ਼ਬਾਨ ਹੈਗੀ ਹੈ, ਉਰਦੂ ਮੇਰੀ ਚਹੇਤੀ ਜ਼ਬਾਨ ਹੈ। ਸੋ ਮੇਰਾ ਕਹਿਣ ਤੋਂ ਮਤਲਬ ਹੈ ਕਿ ਜੇ ਤੁਸੀਂ ਆਪਣੀ ਜ਼ਬਾਨ ਦੇ ਵਿੱਚ ਚੱਲੋ, ਅਸੀਂ ਇਹ ਪ੍ਰਸਤਾਵ ਵਿੱਚ ਰੱਖਿਆ ਕਿ ਸਟਾਰਟ ਜਿਹੜੀ ਹੈ ਐਜੂਕੇਸ਼ਨ ਹੈ, ਉਹ ਬੱਚੇ ਦੀ ਪੰਜਾਬੀ ਵਿੱਚ ਸ਼ੁਰੂ ਹੋਣੀ ਚਾਹੀਦੀ ਹੈ ਪੰਜਵੀਂ ਜਮਾਤ ਤੱਕ। ਉਦੋਂ ਬਾਅਦ ਨੈਸ਼ਨਲ ਲੈਂਗੁਏਜ ਹਿੰਦੀ ਲਾ ਦਿਓ, 2 ਸਾਲ ਤੋਂ ਬਾਅਦ ਅੰਗਰੇਜ਼ੀ ਲਾ ਦਿਓ, ਤਿੰਨੇ ਬੱਚਾ ਆਰਾਮ ਦੇ ਨਾਲ ਸਿੱਖ ਜਾਏਗਾ, ਕੋਈ ਪ੍ਰੋਬਲਮ ਨਹੀਂ। ਲੇਕਿਨ ਸਾਡੇ ਜਿਹੜੇ ਜਿਹੜੇ ਐਡਮਿਨਿਸਟ੍ਰੇਟਰ ਨੇ ਜਾਂ ਨੇ, ਉਹ ਕਹਿੰਦੇ ਆ ਕਿ ਜੇ ਅਸੀਂ ਪਹਿਲੀ ਜਮਾਤ ਤੋਂ ਅੰਗਰੇਜ਼ੀ ਲਾ ਦਿਆਂਗੇ ਨਾ, ਤੇ Punjab ਦੀਆਂ ਸਾਰੀਆਂ ਪ੍ਰੋਬਲਮਾਂ ਹੱਲ ਹੋ ਜਾਣਗੀਆਂ। ਇਹ ਜਿਹੜੀ ਗਲਤ ਸੋਚਣੀ ਆ, ਇਸ ਨੇ ਸਾਡਾ ਸੱਤਿਆਨਾਸ਼ ਮਾਰਤਾ। ਉਹ ਪਿੰਡਾਂ ਵਿੱਚ ਪੜ੍ਹਾਉਣ ਵਾਲੇ ਜਿਹੜੇ ਹੁਣ ਸਕੂਲ ਬਣਾਈ ਜਾਂਦੇ ਆ, ਉਹ ਪੜ੍ਹਾਉਣ ਵਾਲਾ ਕੌਣ ਹੈ ਉੱਥੇ ਅੰਗਰੇਜ਼ੀ ਨੂੰ? ਇਹ ਪ੍ਰੋਬਲਮ ਇੱਕ ਬਹੁਤ ਵੱਡੀ ਸਾਡੇ ਸਾਹਮਣੇ ਆਈ ਹੋਈ ਹੈ। ਉਹ ਮੈਨੂੰ ਇੱਕ ਲਾਈਟ ਮੂਡ ਦੇ ਵਿੱਚ ਹੈ ਕਿ ਸਾਡਾ ਮਿਨਿਸਟਰ ਗਿਆ, ਮੁੜ ਕੇ ਆ ਕੇ ਉਹ ਸਪੀਚ ਦਿੰਦਾ, ਕਹਿੰਦਾ, "ਭਰਾਵੋ, ਮੈਂ ਪ੍ਰੋਬਲਮ ਸਮਝ ਲਈ ਹੈ।" ਕਹਿੰਦਾ, "ਉੱਥੇ ਤਾਂ ਬੱਚੇ ਜੰਮਦੇ ਹੀ ਅੰਗਰੇਜ਼ੀ ਬੋਲਦੇ ਆ ਇੰਗਲੈਂਡ ਦੇ ਵਿੱਚ ਤਾਂ, ਔਰ ਸਾਡੇ ਤਾਂ ਬੀਏ ਬੀਏ ਨੂੰ ਅੰਗਰੇਜ਼ੀ ਨਹੀਂ ਬੋਲਣੀ ਆਉਂਦੀ।" ਸੋ ਮੇਰਾ ਕਹਿਣ ਤੋਂ ਮਤਲਬ ਇਹ ਜਿਹੜਾ ਮੈਂਟਲ ਹੈ ਨਾ, ਆਪਣੀ ਬ੍ਰੇਨ ਵਾਸ਼ਿੰਗ ਹੋਈ, ਉਹ ਜਿੰਨਾ ਤੱਕ ਸਿੱਧੀ ਨਹੀਂ ਹੁੰਦੀ, ਅਸੀਂ ਰਾਹ ਤੇ, ਐਜੂਕੇਸ਼ਨ ਤੇ ਰਾਹ ਤੇ ਨਹੀਂ ਪੈ ਸਕਦੇ, ਪਹਿਲੀ ਗੱਲ। ਦੂਜੀ ਗੱਲ ਹੈ, ਅਸੀਂ ਡਿਵਾਈਡ ਹੋ ਗਏ। ਕੋਈ ਸੀਬੀਐਸਈ ਨਾਲ ਰਿਹਾ, ਕੋਈ ਬੋਰਡ ਨਾਲ ਲੱਗਾ ਆ, ਉਹਨਾਂ ਦੇ ਕੋਰਸ ਵੱਖਰੇ ਆ। ਸੀਬੀਐਸਈ ਵਾਲੇ ਸਕੂਲ ਕਹਿੰਦੇ ਆ ਬੱਚਿਆਂ ਨੂੰ ਪੰਜਾਬੀ ਨਹੀਂ ਬੋਲਣ ਦਿੰਦੇ ਹੈ। ਪਿੰਡਾਂ ਦੇ ਵਿੱਚ ਉਹ ਐਜੂਕੇਸ਼ਨ ਵੱਖਰੀ ਆ, ਉੱਥੇ ਐਜੂਕੇਸ਼ਨ ਵੱਖਰੀ ਆ। ਜੇ ਮੇਰੇ ਵਰਗਾ ਬੰਦਾ ਜੋ ਰਿਮੋਟ ਪਿੰਡ ਦੇ ਵਿੱਚ ਜੰਮਿਆ, ਧੁੱਦਲ ਧਰਤੀ ਤੇ ਪੈਰਾਂ ਮਾਰਦਾ ਮਾਰ 3-3 ਮੀਲ ਸਕੂਲ ਤੋਂ ਜਾ ਕੇ ਪੜ੍ਹ ਕੇ ਆਇਆ, ਉਹ ਅਗਰ ਚਾਰ ਪ੍ਰਾਈਮ ਮਿਨਿਸਟਰਾਂ ਦਾ ਐਡਵਾਈਜ਼ਰ ਬਣ ਸਕਦਾ, ਅੱਜ ਕਿਉਂ ਨਹੀਂ ਬਣ ਸਕਦਾ? ਰੀਜ਼ਨ, ਉਸ ਵੇਲੇ ਦਾ ਕੋਰਸ ਵਰਕ ਇੱਕੋ ਜਿਹਾ ਸੀ, ਚਾਹੇ ਉਹ ਸ਼ਹਿਰ ਸੀ, ਚਾਹੇ ਉਹ ਪਿੰਡ ਸੀ। ਔਰ ਪਿੰਡਾਂ ਦੇ ਟੀਚਰ ਕਿਉਂਕਿ ਸੁਸਾਇਟੀ ਦੇ ਵਿੱਚੋਂ ਸੀ, ਉਹਨਾਂ ਦੀ ਇੱਜ਼ਤ ਸੀ, ਉਹਨਾਂ ਵੱਲ ਲੋਕ ਦੇਖਦੇ ਸੀ, ਉਹ ਮਿਹਨਤ ਨਾਲ ਪੜ੍ਹਾਉਂਦੇ ਸੀ।
ਸ਼ਹਿਰਾਂ ਵਾਲੇ ਉਹਨਾਂ ਨਹੀਂ ਸੀ ਪੜ੍ਹਾਉਂਦੇ। ਸੋ ਪਿੰਡਾਂ ਦੇ ਲੋਕ ਜਿਹੜੇ ਸੀ ਐਕਸੈਲ ਕਰ ਜਾਂਦੇ ਸੀ। ਅੱਜ ਕੀ ਚੀਜ਼ ਹੈ? ਕੋਰਸ ਵੱਖਰੇ ਵੱਖਰੇ, ਪਿੰਡਾਂ ਦੇ ਸਕੂਲ ਸਿਰਫ ਗਵਰਨਮੈਂਟ ਰਹਿ ਗਈ, ਜਿੱਥੇ ਪੜ੍ਹਾਈ ਨਹੀਂ ਹੁੰਦੀ ਉਹ ਤਾਂ ਸਭ ਕੁਝ ਬਾਕੀ ਸਭ ਕੁਝ ਹੁੰਦਾ। ਸੋ ਇਸ ਸਾਰਾ ਸਾਰਾ ਸਿੱਖੀ ਤਾਂ ਬਸਦੀ ਪਿੰਡਾਂ 'ਚ, ਅਸੀਂ ਪਿੱਛੇ ਰਹਿ ਗਏ। ਸੋ ਜਿੰਨੀ ਦੇਰ ਤੁਹਾਡਾ ਕੋਰਸ ਵਰਕ ਇੱਕੋ ਜਿਹਾ ਨਹੀਂ, ਜਿੰਨੀ ਦੇਰ ਤੁਹਾਡੀ ਲੈਂਗੁਏਜ ਫਾਰਮੂਲਾ ਇੱਕੋ ਜਿਹਾ ਨਹੀਂ ਸਾਰੇ ਸਕੂਲਾਂ ਦੇ ਵਿੱਚ, ਜਿੰਨੀ ਦੇਰ ਤੁਹਾਡਾ ਜਿਹੜਾ ਹੈਗਾ ਟੀਚਰ ਸਟੂਡੈਂਟ ਰੇਸ਼ੋ ਇੱਕੋ ਜਿਹੀ ਨਹੀਂ, ਜਿਹੜੀ ਐਜੂਕੇਸ਼ਨ ਹੈ ਬੇਸਿਕ ਐਜੂਕੇਸ਼ਨ, ਸਕੂਲ ਦੀ ਐਜੂਕੇਸ਼ਨ, ਉਹ ਗਵਰਨਮੈਂਟ ਦੀ ਜ਼ਿੰਮੇਵਾਰੀ ਹੈ। ਉਦੋਂ ਬਾਅਦ ਜਦੋਂ ਪ੍ਰਾਈਵੇਟ ਜੋ ਮਰਜ਼ੀ ਆਵੇ। ਅਸੀਂ ਉਹਦਾ ਸਾਰਾ ਫਾਰਮੂਲਾ ਦਿੱਤਾ ਹੈ ਵੀ ਕਿਸ ਤਰ੍ਹਾਂ ਇਹਨੂੰ ਲਾਈਨ ਤੇ ਲਿਆਉਣਾ ਔਰ ਐਜੂਕੇਸ਼ਨ ਦਾ ਬਜਟ ਕਿੰਨਾ ਹੋਣਾ ਚਾਹੀਦਾ। ਉੱਤੇ ਅਸੀਂ ਐਜੂਕੇਸ਼ਨ ਦੇ ਬਜਟ ਨੂੰ ਘਟਾਈ ਜਾਂਦੇ ਹਾਂ, ਕਿਉਂਕਿ ਇਹ ਜਿਹੜੀ ਸਾਡਾ ਦੇਸ਼ ਮਰਦਾ ਨਾ, ਸਾਡੀ ਕੌਮ ਮਰਦੀ ਆ, ਉਹ ਦਿਸਦੀ ਨਹੀਂ ਮਰਦੀ ਐਜੂਕੇਸ਼ਨ ਆ। ਘਟਾ ਦਿਓ ਪੈਸੇ, ਉਹ ਪੈਸੇ ਘਟਦੇ ਜਾਂਦੇ ਆ, ਜਿਹੜੇ ਉਹ ਜਿੰਨੀ ਪੜ੍ਹਾਈ ਆ ਉਹਦਾ ਸੱਤਿਆਨਾਸ਼ ਹੋਈ ਜਾ ਰਿਹਾ। ਫਿਰ ਅਕਾਊਂਟੇਬਿਲਿਟੀ ਨਹੀਂ। ਇੱਕ ਦਿੱਲੀ ਦੇ ਵਿੱਚ, ਮੈਂ ਕਿਸੇ ਦੀ ਸਿਫਤ ਨਹੀਂ ਕਰਨਾ ਚਾਹੁੰਦਾ, ਦਿੱਲੀ ਵਿੱਚ ਕਮ ਸੇ ਕਮ ਕੇਜਰੀਵਾਲ ਨੇ ਇੱਕ ਕੰਮ ਕੀਤਾ, ਜਿੰਨੇ ਵੀ ਗਵਰਨਮੈਂਟ ਸਕੂਲ ਹੈ ਉਹਦੇ ਰਿਜ਼ਲਟ ਸਾਰੇ ਪ੍ਰਾਈਵੇਟ ਸਕੂਲਾਂ ਨਾਲੋਂ ਬੈਟਰ ਆਉਂਦੇ ਆ। ਕਿਉਂ ਆਉਂਦੇ ਬਾਈ? ਅਕਾਊਂਟੇਬਿਲਿਟੀ ਹੈ। ਫਿਰ ਹਰ ਸਕੂਲ ਦੇ ਵਿੱਚ ਉਹਨੇ ਇੱਕ ਪੰਜਾਬੀ ਦਾ ਟੀਚਰ ਜ਼ਰੂਰ ਲਾਇਆ, ਉਹ ਲਾ ਸਕਦਾ। ਅਸੀਂ ਇੱਥੇ ਅੰਗਰੇਜ਼ੀ ਨੂੰ ਮੱਥਾ ਮਾਰੀ ਜਾਂਦੇ ਹਾਂ। ਸੋ ਜਿਹੜੇ ਇਹੋ ਜਿਹੇ ਮਸਲੇ ਨੇ, ਤੁਸੀਂ ਕਹੋਗੇ ਤਾਂ ਮੈਂ ਤੁਹਾਨੂੰ ਉਹਦੀ ਕਾਪੀ ਦੇ ਦਿਆਂਗਾ, ਤੇ ਮੈਂ ਆਪਣੀ ਸੋਚ ਦੇ ਮੁਤਾਬਕ ਉਹਦੇ ਹੱਲ ਦਿੱਤੇ ਆ। ਸਾਨੂੰ ਜਿਹੜੀ ਟੈਂਪਰੇਰੀ ਲੈਂਡ ਅਲਾਟ ਹੋਈ, ਉਹਦੇ ਵਿੱਚ 2 ਖੇਤ ਗੰਨਿਆਂ ਦੇ ਸੀ, ਇੱਕ ਖੇਤ ਪੋਸਤ ਗਰੋ ਕਰਨ ਦਾ ਲਾਇਸੈਂਸ ਸੀ ਉਹਦੇ 'ਚ। 7 ਸਾਲ ਅਸੀਂ ਪੋਸਤ ਗਰੋ ਕੀਤਾ ਤੇ ਜਦੋਂ ਤੱਕ ਬੈਨ ਨਹੀਂ ਹੋਇਆ। ਸਾਡੀ ਬੈਠਕ ਬੋਰੀਆਂ ਭਰੀ ਪਈ ਹੁੰਦੀ ਪੋਸਤ ਦੇ ਨਾਲ। ਮੇਰਾ ਬੇਸਿਕ ਸਵਾਲ ਇਹ ਹੈ ਕਿ ਸਾਡੇ ਚੋਂ ਕੋਈ ਪੋਸਤ ਹੀ ਨਹੀਂ ਹੋਇਆ, ਸਾਡੇ ਆਂਢ ਗੁਆਂਢ ਚੋਂ ਕੋਈ ਪੋਸਤ ਹੀ ਨਹੀਂ ਹੋਇਆ, ਸਾਡੇ ਪਿੰਡ ਚੋਂ ਕੋਈ ਪੋਸਤ ਹੀ ਨਹੀਂ ਹੋਇਆ। ਕਿਉਂ ਬਈ? ਖੁੱਲੇ ਪਏ ਪੋਸਟਾਂ। ਜਿੱਦਣ ਉਹ ਬੈਨ ਹੋ ਗਿਆ, ਪੋਸਤੀ ਹੋਣੀ ਸ਼ੁਰੂ ਹੋ ਗਏ, ਕਿਉਂਕਿ ਜਦੋਂ ਬੈਨ ਕੀਤਾ ਉਹ ਸਮਗਲਿੰਗ ਸ਼ੁਰੂ ਹੋ ਗਈ। ਸਮਗਲਰ ਨੇ ਮਾਰਕੀਟ ਕ੍ਰੀਏਟ ਕਰ ਲਈ ਹੈ, ਉਹ ਪ੍ਰਮੋਟ ਕਰਨਾ ਸ਼ੁਰੂ ਕਰਤਾ। ਪਹਿਲਾਂ ਪ੍ਰਮੋਟਰ ਕੋਈ ਨਹੀਂ ਸੀ। It's a ban, smuggle, promote syndrome. ਉਹਨੇ ਪ੍ਰਮੋਟ ਕਰਨਾ ਸ਼ੁਰੂ ਕੀਤਾ ਨੌਜਵਾਨਾਂ ਤੋਂ।
ਉਹਦੇ ਨਾਲ ਜਿਹੜੀ ਆ ਸਾਡੀ ਪੋਸਤੀ ਹੋ ਗਿਆ। ਉਹ ਵੀ ਪੋਸਤ ਤਾਂ ਰਾਜਸਥਾਨ 'ਚ ਪੈਦਾ ਹੁੰਦਾ, ਉੱਥੇ ਠੇਕੇ ਖੁੱਲੇ ਹੋਏ ਆ, ਪੋਸਤੀ ਅਸੀਂ ਹੋਏ ਆ। ਜਦ ਅਸੀਂ ਉਹ ਬੰਦ ਕੀਤਾ, ਅਲਟਰਨੇਟ ਲੱਭਣੇ ਸ਼ੁਰੂ ਹੋ ਗਏ। ਭੈੜੀ ਤੋਂ ਭੈੜਾ ਨਸ਼ਾ, ਭੈੜੀ ਤੋਂ ਭੈੜਾ ਨਸ਼ਾ। ਮੈਂ ਤੁਹਾਨੂੰ ਸਵਾਲ ਕਰਦਾ, ਆ ਭੰਗ ਤੁਹਾਡੀ ਸੜਕਾਂ ਤੇ ਕੁੜੀ ਫਿਰਦੀ ਹੈ, ਕਿੰਨੇ ਕੁ ਭੰਗੀ ਹੋਈ? ਮੈਂ ਈਰਾਨ 'ਚ ਗਿਆ ਜਿੱਥੇ ਤੇ ਸ਼ਰਾਬ ਬਿਲਕੁਲ ਬੰਦ ਹੈ, ਮੁੱਲਾ ਨੇ ਉੱਥੇ, ਮੇਰੇ ਪੁਰਾਣੇ ਦੋਸਤ ਹੈ ਉੱਥੇ, ਕਿਉਂਕਿ ਮੈਂ 5 ਸਾਲ ਕੰਮ ਕੀਤਾ ਹੈ ਉੱਥੇ। ਉਹਨਾਂ ਦੇ ਪ੍ਰੋਜੈਕਟ ਅੜਿਆ ਸੀਗਾ ਤਾਂ ਮੈਂ ਅਲਟੀਮੇਟਲੀ ਮੈਨੂੰ ਸੱਦਿਆ ਉਹਨਾਂ ਨੇ। ਮੈਂ ਜਿਸ ਘਰ ਵੀ ਜਾਵਾਂ ਪੁਰਾਣੇ ਦੋਸਤਾਂ ਦੇ, ਡਾਕਟਰ ਸਾਹਿਬ ਕੀ ਲਓਗੇ, ਵਿਸਕੀ ਲਓਗੇ, ਵਾਈਨ ਲਓਗੇ, ਕੀ ਲਓ? ਮੈਂ ਕਿਹਾ ਤੁਹਾਡੇ ਕੋਲ ਆਉਂਦਾ ਕਿੱਥੋਂ ਆ? ਮੈਂ ਕਿਹਾ ਇੱਥੇ ਤਾਂ ਇੱਕ ਸ਼ੀਸ਼ੀ ਨਹੀਂ ਬੰਦਾ ਲਿਆ ਸਕਦਾ। ਕਹਿੰਦਾ ਜੀ ਮੁੱਲਾ ਆਪ ਲਿਆਉਂਦੇ ਆ। ਮੈਂ ਕਿਹਾ ਫਿਰ ਫਰਕ ਕੀ ਪਿਆ ਤੁਹਾਨੂੰ? ਕਹਿੰਦੇ ਫਰਕ ਤਾਂ ਬੜਾ ਸਿੱਧਾ ਹੈ ਬਈ ਅੱਗੇ ਸਾਨੂੰ ਜਾ ਕੇ ਲਿਆਉਣੀ ਪੈਂਦੀ, ਹੁਣ ਟੈਲੀਫੋਨ ਕਰਦਾ ਘਰ ਆ ਜਾਂਦੀ ਹੈ। ਹੈਂ। ਹੋਰ ਮੈਂ ਕਿਹਾ ਹੋਰ ਇਹ ਹੈ ਜੀ ਵੀ ਅੱਗੇ ਅਸੀਂ ਬਾਹਰ ਖਾਂਦੇ ਪੀਂਦੇ ਸੀ, ਘਰ ਨਮਾਜ਼ ਪੜ੍ਹਦੇ ਸੀ, ਹੁਣ ਅਸੀਂ ਘਰ ਖਾਂਦੇ ਪੀਂਦੇ ਬਾਹਰ ਨਮਾਜ਼ ਪੜ੍ਹਦੇ ਹਾਂ। ਤੁਸੀਂ ਹਿਊਮਨ ਬੀਇੰਗ ਨੂੰ ਕੰਟਰੋਲ ਕਰਕੇ ਨਹੀਂ ਰੋਕ ਸਕਦੇ। Give them education, give them alternative, ਉਹਨੂੰ ਅੰਗੇਜ ਕਰੋ ਤੁਸੀਂ। ਫਿਰ ਆ ਹਰਿਆਣੇ ਵਿੱਚ ਸ਼ਰਾਬ ਬੰਦ ਹੋਈ ਸੀ, ਕੀ ਕੀਤਾ ਅਸੀਂ? ਡਾਕਟਰ ਕੇ ਖੋਲ ਦਿੱਤੇ। ਉਦੋਂ ਦੀ ਆਦਤ ਪਈ, ਸਭ ਤੋਂ ਜਿਹੜੀ ਸਜੀ ਦੁਕਾਨ ਉਹ ਠੇਕੇ ਆ ਸਾਡੇ। ਉਹ ਅਸੀਂ ਉਹਨੂੰ ਚੱਲਣ ਨਹੀਂ ਦਿੱਤਾ। ਮੰਜੀਆਂ ਵੀ ਉੱਥੇ ਹੀ ਲੱਗ ਗਈਆਂ। ਅੱਗੇ ਤਾਂ ਘਰ ਪੀ ਕੇ ਸ਼ਰਾਬ ਪੀ ਕੇ ਘਰ ਚਲੇ ਜਾਂਦੇ, ਉੱਥੇ ਸੌ ਗਏ ਚੌਹਾਂ ਪਾਸਿਆਂ ਤੋਂ। You Can't ਰੋਕ ਇਟ. ਹੂਚ ਚੱਲੀ ਬਿਹਾਰ ਦੇ ਵਿੱਚ, ਅੱਜ ਵੀ ਜਿਹੜੇ ਬੰਦ ਕੀਤਾ ਹੂਚ ਚੱਲਦੀ ਹੈ, ਬੰਦੇ ਮਰਦੇ ਨੇ ਉੱਥੇ। ਸੋ ਬਈ ਇਹ ਕੰਟਰੋਲ ਨਾਲ ਅੱਜ ਤੱਕ ਵਰਲਡ ਮੰਨ ਚੁੱਕੀ ਹੈ ਕਿ ਕੰਟਰੋਲ ਨਾਲ ਕੋਈ ਨਸ਼ਾ ਬੰਦ ਨਹੀਂ ਹੁੰਦਾ। It's education ਔਰ ਉਹਨਾਂ ਨੂੰ ਅਲਟਰਨੇਟ ਦਿਓ ਤਾਂ ਕਿ ਉਹ ਨਸ਼ੇ ਵੱਲ ਨੂੰ ਜਾਣ। ਸੋ ਮੇਰਾ ਕਹਿਣ ਤੋਂ ਮਤਲਬ ਹੈ, ਮੈਂ ਸਪੀਕਰ ਸਾਹਿਬ, ਮੈਂ ਟਾਈਮ ਬਹੁਤਾ ਲੈ ਗਿਆ। ਗੱਲਾਂ ਤਾਂ ਕਰਨ ਨੂੰ ਤੁਸੀਂ ਮੈਨੂੰ 3-4 ਘੰਟੇ ਦਿਓਗੇ ਤਾਂ ਮੈਂ ਤੁਹਾਨੂੰ ਦੱਸ ਦਊਂਗਾ, ਪਰ ਹੁਣ ਮੇਰੇ ਕੋਲ ਇਸ ਵੇਲੇ ਬਿਹਤਰ ਇਹੀ ਹੈ ਕਿ ਮੈਂ ਤੁਹਾਡੇ ਕਹੇ ਤੋਂ ਬਗੈਰ ਹੀ ਚੁੱਪ ਕਰ ਜਾਵਾਂ। Thank you, thank you very much.